ਪੰਜਾਬ ਦੇ ਸਾਰੇ ਜ਼ਿਲ੍ਹਿਆਂ ਸਣੇ ਚੰਡੀਗੜ੍ਹ AQI Lohri ਤੋਂ ਬਾਅਦ ਕਾਫੀ ਜ਼ਿਆਦਾ ਖਤਰਨਾਕ ਪੱਧਰ ਤੇ ਵੱਧ ਗਿਆ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਆ, AQI ਯਾਨੀ ਏਅਰ ਕੁਆਲਿਟੀ ਇੰਡੈਕਸ, ਕਿ ਹਵਾ ਦੀ ਜਿਹੜੀ ਗੁਣਵੱਤਾ ਹੈ ਉਹ ਕਿੰਨੀ ਕੁ ਠੀਕ ਹੈ। ਤੁਹਾਨੂੰ ਦੱਸ ਦਿੰਦੇ ਆ ਕਿ 100 150 ਤੱਕ ਇਹ ਠੀਕ ਹੁੰਦੀ ਹੈ, 200 ਤੋਂ ਬਾਅਦ ਪੂਅਰ, 300 ਤੋਂ ਬਾਅਦ ਵੈਰੀ ਪੂਅਰ ਅਤੇ 400 ਤੋਂ ਬਾਅਦ ਸੀਰੀਅਸ ਹੈਜ਼ਰਡਸ ਸਟੇਜ ਤੇ ਇਹ ਪਹੁੰਚ ਜਾਂਦੀ ਹੈ। ਤੇ ਹੈਰਾਨ ਹੋ ਜਾਓਗੇ, ਚੰਡੀਗੜ੍ਹ ਕੀ ਨਾਲ ਲੱਗਦੇ ਪੰਜਾਬ ਦੇ ਜਿੰਨੇ ਵੀ ਵੱਡੇ ਜ਼ਿਲ੍ਹੇ ਹੈ, ਉਹਨਾਂ ਦੀ Lohri ਤੋਂ ਬਾਅਦ ਇਹ ਸਾਰੀ ਜੋ AQI ਹੈ ਇਹ 420, 430, 440 ਦੇ ਆਸ-ਪਾਸ ਤੱਕ ਪਹੁੰਚ ਗਈ। ਇਸ ਤੋਂ ਪਹਿਲਾਂ ਅਜਿਹੀ ਵਧੀ ਹੋਈ AQI ਸੀਗੀ ਜਦੋਂ ਦੀਵਾਲੀ ਵੇਲੇ ਰਾਤ ਤੋਂ ਬਾਅਦ ਇਹ ਜੋ ਨਾਪੀ ਗਈ ਸੀਗੀ। ਜਿਹੜੇ ਮੋਨੀਟਰਿੰਗ ਸਟੇਸ਼ਨ ਚੰਡੀਗੜ੍ਹ ਅਤੇ ਪੰਜਾਬ ਭਰ ਦੇ ਵੱਡੇ ਜ਼ਿਲ੍ਹਿਆਂ 'ਚ ਲੱਗੇ ਹੋਏ ਨੇ, ਤਾਂ ਉਹਨਾਂ ਨੇ ਦੱਸਿਆ ਸੀਗਾ ਕਿ 400 ਤੋਂ ਉੱਪਰ AQI ਗਈ ਹੈ। ਸੋ ਦੀਵਾਲੀ ਵਾਲੇ ਤਿਉਹਾਰ ਤੋਂ ਬਾਅਦ, ਰਾਤ ਤੋਂ ਬਾਅਦ, ਮੁੜ ਦੁਬਾਰਾ Lohri ਤੋਂ ਬਾਅਦ ਇਹ ਜੋ AQI ਹੈ ਇਹ ਵਧੀ ਹੋਈ ਦੇਖੀ ਗਈ ਹੈ। ਕੁਝ ਜ਼ਿਲ੍ਹਿਆਂ 'ਚ ਜਿਵੇਂ ਕਿ ਬਠਿੰਡਾ, ਮਾਨਸਾ ਵਗੈਰਾ ਆਸ-ਪਾਸ ਦੇ ਸ਼ਹਿਰਾਂ 'ਚ, ਉੱਥੇ AQI ਘੱਟ ਰਹੀ ਹੈ, ਲੇਕਿਨ Ludhiana, ਅੰਮ੍ਰਿਤਸਰ 380, 390 ਦੇ ਆਸ-ਪਾਸ, ਚੰਡੀਗੜ੍ਹ 420, 425 ਦੇ ਆਸ-ਪਾਸ, ਜਲੰਧਰ, ਪਟਿਆਲਾ ਉੱਥੇ ਵੀ 370, 390 ਦੇ ਆਸ-ਪਾਸ ਇਹ AQI ਦੇਖੀਆਂ ਗਈਆਂ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਕਿਤੇ ਨਾ ਕਿਤੇ ਸਾਹ ਲੈਣ ਵੇਲੇ ਜਿਹੜੀ ਰੈਸਪੀਰੇਟਰੀ ਆਰਗਨਸ ਹੁੰਦੇ ਨੇ, ਉਹਨਾਂ ਤੇ ਇਹ ਵਧੀ ਹੋਈ AQI ਉਹ ਅਸਰ ਪਾਉਂਦੀ ਹੈ। ਧੂੰਆਂ ਚਾਹੇ ਫੈਕਟਰੀਆਂ ਦਾ ਹੋਵੇ, ਇੰਡਸਟਰੀਅਲ ਧੂੰਆਂ ਹੋਵੇ, ਗੱਡੀਆਂ ਦੇ ਇੰਜਨ ਚੋਂ ਜਿਹੜੀ ਪੈਟਰੋਲ ਡੀਜ਼ਲ ਦੀ ਸਮੋਕ ਬਣਦੀ ਹੈ ਉਹਦੇ ਕਰਕੇ ਹੋਵੇ, ਜਾਂ Lohri ਵੇਲੇ ਅੱਗ ਬਾਲਣਾ ਹੋਵੇ, ਜਾਂ ਦੀਵਾਲੀ ਤੇ ਪਟਾਕੇ ਚਲਾਉਣਾ ਹੋਣ, ਲੇਕਿਨ ਕਿਤੇ ਨਾ ਕਿਤੇ ਜਦੋਂ ਸਾਹ ਲੈਣ ਵੇਲੇ ਬੱਚੇ ਅਤੇ ਬਜ਼ੁਰਗ ਨੇ, ਉਹਨਾਂ ਨੂੰ ਕਦੇ ਨਾ ਕਦੀ ਸਮੋਕ ਜਦੋਂ ਬਣ ਜਾਂਦੀ ਹੈ ਤਾਂ AQI ਵਧੀ ਹੋਈ ਹੋਵੇ ਤਾਂ ਉਹਨਾਂ ਦੇ ਸਰੀਰ ਲਈ ਇਹ ਕਾਫੀ ਜ਼ਿਆਦਾ ਖਤਰਨਾਕ ਸਾਬਤ ਹੋ ਸਕਦੀ ਹੈ।